ਵਿਸਤਾਰਾ ਫਲਾਈਟ ਵਾਲਿਆਂ ਦਾ ਬੜਾ ਚੱਕਰ ਜਿਹਾ ਪਿਆ ਹੋਇਆ, ਕਹਿੰਦੇ ਵੀ ਖਾਣਿਆਂ ਦਾ ਹੀ ਨਾਮ ਰੱਖੀ ਬੈਠੇ ਹੋ, ਇਹ ਹਿੰਦੂ ਖਾਣਾ, ਇਹ ਮੁਸਲਿਮ ਖਾਣਾ। ਮੈਂ ਤਾਂ ਪਹਿਲੀ ਵਾਰੀ ਇਹ ਗੱਲ ਸੁਣੀ ਹੈ, ਹੋਰ ਤਾਂ ਬੜੀਆਂ ਚੀਜ਼ਾਂ ਸੁਣੀਆਂ ਸੀ, ਨਾ ਧਾਰਮਿਕ ਤੌਰ 'ਤੇ ਰੱਖੇ ਹੋਏ ਪਹਿਲੀ ਵਾਰੀ ਸੁਣਿਆ। ਇਹਦਾ ਮਸਲਾ ਵੀ ਕਾਫੀ ਪਿਆ ਹੋਇਆ। ਕੀ ਪੂਰਾ ਮਸਲਾ ਕੀ ਹੈ ਜੀ ਇਹ?
ਹਰ ਪਾਸੇ ਜਦੋਂ ਨਫ਼ਰਤ ਹੋਵੇ ਤਾਂ ਫਿਰ ਕਾਰੋਬਾਰਾਂ 'ਚ ਵੀ ਨਫ਼ਰਤ ਵੜ ਜਾਂਦੀ ਹੈ ਸਭ।
ਬਿਲਕੁਲ, ਹਰ ਚੀਜ਼ਾਂ ਦੇ ਵਿੱਚ ਦਿਸਣ ਲੱਗ ਜਾਂਦੀ ਹੈ ਨਾ,
ਜਦੋਂ ਇਹਨਾਂ ਨੇ ਮੰਦਰ, ਮਸਜਿਦ, ਤ੍ਰਿਸ਼ੂਲ, ਕਿਰਪਾਨ ਉਹ ਇੰਨੇ ਵੱਡੇ ਪੱਧਰ ਤੇ ਦੂਰ ਕਰ ਦਿੱਤੇ ਆ ਕਿ ਉਹ ਆਪਸ 'ਚ ਹੁਣ ਰਾਖੀ ਨਹੀਂ ਕਿਸੇ ਮਜ਼ਲੂਮ ਦੀ ਕਰਦੇ, ਉਹ ਆਪਸ 'ਚ ਹੀ ਜ਼ਿਆਦਾ ਕਹਿ ਲਓ ਕਿ ਵਾਢ ਕੱਟ ਕਰੀ ਜਾਂਦੇ ਨੇ।
ਜੁੜ ਨਹੀਂ ਸਕਦੇ, ਨੇੜੇ ਨਹੀਂ ਆ ਸਕਦੇ ਜੀ।
ਇਹ ਤੇ ਇਹਨਾਂ ਦਾ ਵੱਸ ਹੋਵੇ ਨਾ ਸਾਹਿਬ, ਇਹ ਸੰਤਰੇ ਵਾਂਗੂ ਜਿਵੇਂ ਕਹਿ ਦਿੰਦੇ ਨੇ, ਟਮਾਟਰ ਹੋ ਜਾਏ RSS ਦਾ ਤੇ ਖੀਰਾ ਹੋ ਜਾਵੇ ਇਸਲਾਮ ਦਾ, ਮੁਸਲਮਾਨਾਂ ਵੀ ਸਬਜ਼ੀਆਂ ਵੀ ਵੰਡੀਆਂ ਜਾਣਗੇ ਕਿ ਨਾ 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 ਟਮਾਟਰ ਮੈਂ ਨਹੀਂ ਲੈਣਾ, ਇਹ ਤੇ RSS ਵਾਲਿਆਂ ਦਾ ਭਗਵਾਂ,
ਹੂੰ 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 ਬਿਲਕੁਲ ਹੋ ਜਾਣਾ ਮਿੰਟੂ ਜੀ, ਜਿਹੜੇ ਹਿਸਾਬ ਨਾਲ ਮਾਹੌਲ ਜਿਹਾ ਬਣਦਾ ਰੋਜ਼ ਕੋਈ ਨਾ ਕੋਈ ਜੀ। ਹੂੰ ਇਹਦਾ ਰੰਗ ਤਾਂ ਉਦਾਂ ਦਾ, ਸਹੀ ਗੱਲ ਹੈ
ਖੀਰਾ ਅਸੀਂ ਨਹੀਂ ਖਾਣਾ, ਇਹ ਤਾਂ ਮੁਸਲਮਾਨਾਂ ਦਾ ਵੀ ਹਰਾ ਰੰਗ।
ਜੀ। ਬਿਲਕੁਲ ਬਿਲਕੁਲ।
ਕਿਆ ਯਾਰ, ਇਸ ਮੁਲਕ 'ਚ ਜਾਂ ਇਸ ਦੁਨੀਆ 'ਚ ਕੀ ਕੁਝ ਚੱਲਦਾ ਪਿਆ ਜਨਾਬ। ਇਹਨਾਂ ਨਾਲ ਤੇ ਜਨੌਰ ਮੈਨੂੰ ਲੱਗਦਾ ਬੰਦਿਆਂ ਨਾਲੋਂ ਬੜੇ ਠੀਕ ਨੇ।
ਹੂੰ
ਉਹ ਮੰਦਰ 'ਚ ਵੀ ਬਹਿ ਜਾਂਦੇ ਉੱਤੇ ਛੱਤ ਦੇ, ਮਸਜਿਦ 'ਚ ਵੀ ਚਲੇ ਜਾਂਦੇ ਆ, ਗੁਰੂ ਘਰ 'ਚ ਵੀ ਆ ਜਾਂਦੇ ਆ, ਠਾਕੁਰ ਦੁਆਰੇ 'ਚ ਕਿਤੇ ਵੀ ਚਲੇ ਜਾਂਦੇ ਯਾਰ, ਮਸਜਿਦ 'ਚ ਵੀ।
ਜੀ ਜੀ ਜੀ। ਸਾਡੇ ਨਾਲੋਂ ਚੰਗੇ ਨੇ ਜਨੌਰ ਹੋਏ ਹਮੀਦਿਆ।
ਹਾਂ, ਬਸ ਇਹੀ ਕਹਿ ਸਕਦੇ ਆ ਜਨਾਬ ਕਿ ਇਹਨਾਂ ਨਾਲੋਂ ਤੇ ਫਿਰ ਉਹੀ ਚੰਗੇ ਆ।
ਬਿਲਕੁਲ
ਹਾਲਾਂਕਿ ਮੈਂ ਸਮਝਦਾ ਕਿ ਜਿਵੇਂ ਜਿਵੇਂ ਲੋਕ ਪੜ੍ਹ ਰਹੇ ਆ, ਜਿਵੇਂ ਜਿਵੇਂ ਲੋਕ ਅਗਾਂਹ ਨੂੰ ਵੱਧ ਰਹੇ ਆ, ਮਾਨਸਿਕ ਤੌਰ ਤੇ ਜਾਂ ਕਹਿ ਲਓ ਕਿ ਭਾਈਚਾਰਕ ਤੌਰ ਤੇ ਇਹ ਬੈਕ ਗੇਅਰ 'ਚ ਹੋ ਗਏ ਨੇ।
ਜੀ। ਇਹ ਗ੍ਰਾਫ ਥੱਲੇ ਥੱਲੇ ਜਾ ਰਿਹਾ ਦਿਨੋਂ ਦਿਨ
ਬਹੁਤ ਜ਼ਿਆਦਾ ਸੁੰਗੜੀ ਸੋਚ ਆ। ਇੱਥੇ ਬੜੇ ਚਾਅ ਦੇ ਨਾਲ ਪੋਸਟ ਪਾਈ ਜਾਂਦੀ ਆ ਕਿ ਮੈਂ ਟੈਕਸੀ ਆਨਲਾਈਨ ਬੁੱਕ ਕੀਤੀ ਸੀਗੀ, ਮੁਸਲਮਾਨ ਆ ਗਿਆ ਤਾਂ ਮੈਂ ਉਹ ਕੈਂਸਲੇਸ਼ਨ ਪਾਤੀ ਆ ਕਿ ਜਾ ਮੈਂ ਨਹੀਂ ਤੇਰੇ ਨਾਲ ਚੜ੍ਹਨਾ।
ਜੀ। ਹੂੰ
ਇੱਥੇ ਕੋਈ ਹੋਮ ਡਿਲੀਵਰੀ ਕਰਨ ਆਉਂਦਾ ਖਾਣੇ ਦੀ, ਮੈਂ ਹੋਮ ਡਿਲੀਵਰੀ ਨਹੀਂ ਲਈ, ਕਿਉਂ?
ਬੜੇ ਅਜੀਬ ਵਰਤਾਰੇ ਨੇ ਜੀ।
ਕਿਉਂਕਿ ਦੇਣ ਵਾਲਾ ਫਲਾਣੇ ਧਰਮ ਦਾ ਸੀਗਾ।
ਹੂੰ ਬਿਲਕੁਲ, ਮੇਰੇ ਧਰਮ ਤੋਂ ਵੱਖਰੇ ਧਰਮ ਦਾ ਸੀ ਜੀ।
ਕਿਆ ਯਾਰ, ਖਾਣਾ ਜਿਹੜਾ ਤੁਸੀਂ ਖਾ ਰਹੇ ਹੋ ਉਗਾਇਆ ਕਿਸਨੇ ਹੈ, ਪੀਸਿਆ ਕਿਸਨੇ ਹੈ, ਕਿਹੜਾ ਸਰਟੀਫਾਈਡ ਹੈ ਜਨਾਬ?
ਕੁਛ ਨਹੀਂ ਪਤਾ ਤੇ ਪਤਾ ਹੀ ਨਹੀਂ ਕਿੰਨੇ ਤਰ੍ਹਾਂ ਦੇ ਇਨਸਾਨ ਦੇ ਵਿੱਚ ਜੁੜੇ ਹੋਏ ਆ
ਗੱਲ ਇਹ ਆ ਕਿ ਇਸੇ ਤਰ੍ਹਾਂ ਇਹ ਮਾਮਲਾ ਜਿਹੜਾ ਉਹ ਇੱਕ ਪੱਤਰਕਾਰ ਨੇ ਚੁੱਕਿਆ।
ਜੀ।
ਕਹਿੰਦੇ ਜੀ ਤੁਸੀਂ ਲਿਖ ਰੱਖਿਆ ਕਿ ਮੁਸਲਮਾਨ, ਯਾਨੀ ਜਿਹੜਾ ਮਾਸਾਹਾਰੀ ਹੈ ਮੁਸਲਮਾਨਾਂ ਦਾ, ਜਿਹੜਾ ਸ਼ਾਕਾਹਾਰੀ ਹਿੰਦੂਆਂ ਦਾ, ਉਹ ਕਾਫੀ ਟਵੀਟ ਜਿਹੜਾ ਚਰਚਿਤ ਹੋਇਆ ਤੇ ਸਵਾਲ ਵੀ ਕੀਤਾ ਕਿ ਭਾਈ ਦੇਖੋ ਕਿ ਸਾਰੇ ਮੁਸਲਮਾਨ ਜਿਹੜੇ ਨਾਨ ਵੈਜ ਖਾਂਦੇ ਤੇ ਸਾਰੇ ਹਿੰਦੂ ਸ਼ਾਕਾਹਾਰੀ ਹੈ, ਤੁਸੀਂ ਕਿੱਥੋਂ ਸਰਟੀਫਿਕੇਟ ਹਾਸਲ ਕੀਤਾ ਜੇ?
ਹੂੰ ਜੀ। ਬਿਲਕੁਲ ਬਿਲਕੁਲ। ਹੂੰ ਸਹੀ ਗੱਲ ਜੀ। ਤੁਹਾਨੂੰ ਕਿਹਨੇ ਹੱਕ ਦਿੱਤਾ ਹੈ?
ਆਪਾਂ ਨੂੰ ਵੀ ਪਤਾ ਸਭ ਸਿੱਖਾਂ ਤੋਂ ਲੈ ਕੇ ਆਪਾਂ ਇੱਥੇ ਸਾਰੇ ਆਪਣੇ ਧਰਮ ਪੰਜਾਬ 'ਚ ਰਹਿੰਦੇ ਆ, ਆਪਾਂ ਨੂੰ ਪਤਾ ਕਿ ਨਾ ਸਾਰੇ ਧਰਮ ਜਿਹੜੇ ਆ ਨਾਨ ਵੈਜ ਹੁੰਦੇ ਆ, ਨਾ ਸਾਰੇ ਵੈਜੀਟੇਰੀਅਨ ਹੁੰਦੇ ਆ।
ਬਿਲਕੁਲ। ਜੀ ਜੀ ਬਿਲਕੁਲ ਸਰ, ਬਿਲਕੁਲ। ਹੂੰ।
ਸੋ ਇਸੇ ਤਰ੍ਹਾਂ ਹੀ ਚੱਲਦਾ।
ਜੀ ਜੀ ਜੀ।
ਤਾਂ ਮਤਲਬ ਕਿ ਇੰਨਾ ਜ਼ਿਆਦਾ ਫਿਰਕੂਕਰਨ ਹੋ ਗਿਆ ਸਾਰੀਆਂ ਚੀਜ਼ਾਂ ਦਾ।
ਜੀ।
ਤਾਂ ਹੁਣ ਉਸ ਪੱਤਰਕਾਰ ਨੇ ਜੋ ਹਵਾਬਾਜੀ ਮੰਤਰਾਲਾ ਹੈ ਉਹਦੇ ਤੋਂ ਕਾਰਵਾਈ ਮੰਗੀ ਹੈ ਕਿ ਇਹਨਾਂ ਤੇ ਕਾਰਵਾਈ ਕਰੋ, ਹੋਣੀ ਵੀ ਚਾਹੀਦੀ ਹੈ।
ਜੀ।
ਇਸ ਦੇਸ਼ ਦੇ ਵਿੱਚ ਕੱਟੜਵਾਦਤਾ ਦਾ ਜਿਹੜਾ ਆਲਮ ਹੈ ਨਾ ਸਭ, ਉਹ ਇਸ ਤਰ੍ਹਾਂ ਦਾ ਆ ਕਿ ਇੱਕ ਜੋੜਾ ਸ਼ਾਦੀ ਤੋਂ ਬਾਅਦ ਪਾਸਪੋਰਟ ਬਣਵਾਉਣ ਗਿਆ, ਨਾ ਤੁਹਾਨੂੰ ਪਤਾ ਹੀ ਹੈ ਨਾ ਬਦਲਦੇ ਆ,
ਜੀ ਜੀ।
ਤੇ ਪਾਸਪੋਰਟ ਅਧਿਕਾਰੀ ਨੇ ਨਿਗਾਹ ਤਾਂਹ ਮਾਰ ਕੇ ਜਦੋਂ ਵੇਖਿਆ, ਹੁਣ ਬੀਬੀ ਦਾ ਨਾਂ ਪਹਿਲੇ ਧਰਮ ਵਾਲਾ, ਕਿਉਂਕਿ ਉਹਨਾਂ ਦਾ ਜਿਹੜਾ ਵਿਆਹ ਸੀਗਾ ਉਹ ਅੰਤਰ ਧਰਮ ਵਿਆਹ ਸੀਗਾ, ਤੇ ਉਹ ਤੇ ਉੱਥੇ ਲੱਗ ਪਿਆ ਕਿ ਤੈਨੂੰ ਸ਼ਰਮ ਨਹੀਂ ਆਈ, ਹਿੰਦੂਆਂ ਘਰ ਜਨਮ ਲੈ ਕੇ ਤੂੰ ਮੁਸਲਮਾਨ ਦੇ ਲੜ ਲੱਗ ਗਈ।
ਜੀ। ਹੂੰ। ਜੀ ਜੀ। ਹੂੰ।
ਉਹਨਾਂ ਕਿਹਾ ਭਾਈ ਸਾਹਿਬ ਸਾਡਾ ਆਪਦਾ ਫੈਸਲਾ ਸੀ, ਬਹੁਤ ਪੜ੍ਹੇ ਆ ਦੋਨੇ, ਬਹੁਤ ਪੜ੍ਹੇ ਆ, ਤੇਰੇ ਨਾਲੋਂ ਕੋਈ ਦਰਜਾ ਉੱਚਾ ਜੌਬ ਕਰਦੇ ਆ, ਤੂੰ ਸਾਨੂੰ ਕਿਆ ਸਿਖਾ ਰਿਹਾ?
ਮਤਲਬ ਹਰ ਕੋਈ ਜੱਜ ਹੈ ਜੀ। ਹੂੰ। ਹੂੰ। ਜੀ।
ਰੌਲਾ ਪੈ ਗਿਆ ਕਿ ਇਹ ਤੇ ਬਈ ਆਪਦੀ ਜਿਹੜੀ ਨੌਲੇਜ ਹੈ ਉਹਦੀ ਨੌਲੇਜ ਬੁੱਕ ਖੋਲ ਕੇ ਬੈਠ ਗਿਆ, ਇਹ ਤੇ ਸਾਨੂੰ ਗਿਆਨ ਵੰਡਣ ਲੱਗ ਪਿਆ।
ਹੂੰ।
ਫਿਰ ਉਹਦੇ ਤੇ ਕਾਰਵਾਈ ਹੋਈ।
ਜੀ ਜੀ ਜੀ। ਹੂੰ।
ਤਾਂ ਕੀ ਹੈ ਇਹ ਕੱਟੜਪੁਣਾ ਹੈ ਸਰ, ਕੱਟੜਪੁਣਾ ਸਾਰੇ ਪਾਸੇ ਹਾਵੀ ਹੋ ਰਿਹਾ ਜਨਾਬ।
ਬਿਲਕੁਲ ਜੀ, ਬਿਲਕੁਲ। ਜ਼ਹਿਨੀ ਤੌਰ ਤੇ ਲੋਕ ਪੂਰੇ ਕੱਟੜ ਨੇ। ਸ਼ਾਮ ਧੀਮਾਨ ਜੀ ਕਹਿੰਦੇ ਬਿਨ ਸਾਹਿਬ ਕੀ ਬੰਦਗੀ ਕਹੀਂ ਠੋਰ ਟਿਕਾਣਾ ਨਾ, ਬਹੁਤ ਸੋਹਣੀ ਗੱਲ ਕਹੀ ਉਹਨਾਂ ਨੇ ਜੀ। ਹੋਰ ਵੀ ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ। ਆਰ ਸਾਹੀ ਜੀ ਕਹਿ ਰਹੇ ਨੇ ਮਾਨਸਿਕਤਾ ਦਾ ਦਰ ਜਿਹੜਾ ਉਹ ਨੀਵਾਂ ਨੀਵਾਂ ਹੋ ਰਿਹਾ ਦਿਨੋਂ ਦਿਨ। ਬਿਲਕੁਲ ਜੀ। ਕਰਮ ਸਿੰਘ ਕਹਿ ਰਹੇ ਨੇ ਕੈਨੇਡਾ ਵਿੱਚ ਗਏ ਹੋਏ ਸਟੂਡੈਂਟਾਂ ਬਾਰੇ ਸਖਤ ਕਾਨੂੰਨ ਹੋਏ ਨੇ, ਉਹਨਾਂ ਬਾਰੇ ਵੀ ਕੋਈ ਗੱਲ ਕਰੋ।
ਸਭ ਉਹ ਜਿਹੜੇ ਕਾਨੂੰਨ ਹੈ ਹੁਣ ਅਸੀਂ ਉਹਦੇ ਬਾਰੇ ਕੀ, ਉਹ ਤਾਂ ਤੁਹਾਨੂੰ ਕੋਈ ਇਮੀਗ੍ਰੇਸ਼ਨ ਵਾਲਾ ਐਕਸਪਰਟ ਦੱਸੇ ਤੇ ਠੀਕ ਆ, ਐਵੇਂ ਗਿਆਨ ਝਾੜਨ ਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ।
ਸਭ ਸੂਚਨਾ ਹੁੰਦੀ ਹੈ, ਸੂਚਨਾ ਤੁਸੀਂ ਵੀ ਪੜ੍ਹੀ ਆ, ਅਸੀਂ ਵੀ ਪੜ੍ਹੀ ਆ ਕਿ ਬਈ ਉਹ ਜਿਹੜੇ ਵਿਜ਼ਟਰ ਤੇ ਗਏ ਵਰਕ ਪਰਮਿਟ ਨਹੀਂ ਦਊਗੇ,
ਬਿਲਕੁਲ। ਜੀ ਜੀ।
ਯਾਨੀ PR ਦਾ ਰਸਤਾ ਉੱਥੇ ਵੀ ਬੰਦ, ਵੈਸੇ ਵੀ ਉਹ PR 'ਚ ਕਟੌਤੀ ਕਰ ਰਹੇ ਆ, ਸਟੂਡੈਂਟ ਦੀ ਆਮਦ ਤੇ ਕੈਪ ਹੈ, ਅਗਾਂਹ ਵਰਕ ਪਰਮਿਟ PR ਵਗੈਰਾ ਸਭ ਉਹ ਰਸਤੇ ਬੰਦ ਆ। ਟਰੂਡੋ ਸਾਹਿਬ ਹੁਣ ਆਨੇ ਵਾਲੀ ਥਾਂ ਤੇ ਆ ਰਹੇ ਆ, ਉਹਨਾਂ ਨੂੰ ਪਤਾ ਬਥੇਰਾ ਖੇਡ ਲਿਆ ਕਾਰਡ, ਹੁਣ ਤਾਂ ਆ ਗਈ ਗੱਲ ਟਿਕਾਣੇ ਤੇ, ਇਲੈਕਸ਼ਨ ਆ ਰਿਹਾ ਕਿ ਨਹੀਂ ਨਹੀਂ ਜੀ ਹੁਣ ਮੌਕਾ ਆ ਗਿਆ ਜੀ, ਅਸੀਂ ਆਪਣੇ ਨੌਜਵਾਨਾਂ ਦੇ ਵਿੱਚ ਇਨਵੈਸਟ ਕਰੀਏ, ਟਿਕਾਣੇ ਆ ਗਈ ਗੱਲ।
ਜੀ। ਹੂੰ, ਬਿਲਕੁਲ। ਜੀ ਜੀ। ਹੂੰ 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 ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉੱਥੇ ਵਿਚਾਰੇ ਸਾਡੇ ਜਿਹੜੇ ਬੱਚੇ ਆ ਉਹ ਕਿਤੇ ਪ੍ਰੋਟੈਸਟ ਕਰ ਰਹੇ ਆ, ਕਿਤੇ ਮੈਂ ਇੱਕ ਵੀਡੀਓ ਦੇਖੀ, ਇੱਕ ਬੱਚਾ ਜਿਹੜਾ ਸਟ੍ਰੈਸ ਦਾ ਇੰਨਾ ਸ਼ਿਕਾਰ ਹੋਇਆ, ਉਹਦੇ ਕੋਲ ਕੰਮ ਨਹੀਂ ਸੀਗਾ, ਉੱਥੇ ਅਰਧ ਕਮਲਾ ਹੋਇਆ ਪਿਆ, ਉਹਦੀ ਵੀਡੀਓ ਪਾਈ ਗਈ ਹੈ ਕਿ ਭਾਈ ਇਹਨੂੰ ਸਿਆਣੋ, ਤੇ ਉਹ ਵਿਚਾਰੇ ਨਾਲ ਦੇ ਬੱਚੇ ਕੋਈ ਖਾਣਾ ਵਾਣਾ ਦਿੰਦੇ ਨੇ ਥੋੜਾ ਬਹੁਤਾ।
ਜੀ। ਹੂੰ ਹੂੰ ਬਿਲਕੁਲ ਬਿਲਕੁਲ। ਜੀ।
ਯਾਰ ਉਹ ਬਹੁਤ ਬੁਰਾ ਹਾਲ ਆ, ਪਰ ਕੀ ਕਰੀਏ ਸਾਹਿਬ।
ਬਹੁਤਿਆਂ ਦੇ ਹਾਲ ਨੇ ਜੀ, ਕੁਛ ਕੁ ਸਾਹਮਣੇ ਆ ਜਾਂਦੇ ਆ, ਕੁਛ ਕੁ ਰਹਿ ਜਾਂਦੇ ਨੇ।
ਮੇਰਾ ਕੋਈ ਦੋਸਤ ਸੀਗਾ ਸੱਜਣ ਬੇਲੀ, ਤੇ ਚਲੋ ਆਇਆ ਤੋ ਕਿਸੇ ਨੇ ਦੱਸਤਾ ਹੋਣਾ, ਕਹਿੰਦਾ ਮੈਂ ਕਿੱਲਾ ਪੈਲੀ ਵੇਚਣੀ ਆ।
ਹੂੰ।
ਮੈਂ ਕਿਹਾ ਤੈਨੂੰ ਕੀ ਹੋ ਗਿਆ, ਪੈਲੀ ਅੱਗੇ ਕਿਤੇ ਆਪਣੇ ਕੋਲ ਮੁਰੱਬੇ ਆ?
ਜੀ। ਹੂੰ।
ਕਹਿੰਦਾ ਵੀ ਕੁੜੀ ਦੀ ਫਾਈਲ ਲਾਉਣੀ 30 ਲੱਖ ਰੁਪਈਆ ਚਾਹੀਦਾ।
ਹੂੰ।
ਤੇ ਮੈਂ ਆਖਿਆ 30 ਲੱਖ ਛੱਡ, ਮੈਂ ਕਿਹਾ 3 ਲੱਖ, ਕੁੜੀ ਤੇਰੀ ਇੰਟੈਲੀਜੈਂਟ ਹੈ, ਧੀ ਸਾਡੀ, ਉਹਨੂੰ 3 ਲੱਖ ਰੁਪਈਆ ਲਾ ਕੇ ਕਿਸੇ ਨੂੰ ਗਹਿਣੇ ਪਾ ਦੇ, ਚੱਲ ਵੇਚ ਨਾ, ਬੈ ਨਾ ਕਰ ਯਾਰ, ਕੋਈ ਪ੍ਰੋਫੈਸ਼ਨਲ ਕੋਰਸ ਕਰਾ ਦੇ, ਕੁੜੀ ਘਰੇ ਬੈਠੀ ਪੈਸੇ ਕਮਾਈ ਜਾਊਗੀ।
ਪਤਾ ਨਹੀਂ ਜੀ ਲੋਕਾਂ ਨੂੰ ਕੀ ਹੋਈ ਜਾਂਦਾ। ਹੂੰ। ਜੀ। ਹੂੰ। ਬਿਲਕੁਲ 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 ਬਿਲਕੁਲ।
ਕੋਈ ਗ੍ਰਾਫਿਕ ਡਿਜ਼ਾਈਨਰ ਦਾ ਕਰਾ ਦੇ, ਕੋਈ ਐਡੀਟਿੰਗ ਦਾ ਕਰਾ ਦੇ, ਕੋਈ ਇਦਾਂ ਦਾ ਕਰਾ ਦੇ। ਉਹ ਨਹੀਂ ਨਹੀਂ, ਕਹਿੰਦਾ ਤੈਨੂੰ ਨਹੀਂ, ਤੈਨੂੰ ਕੀ ਪਤਾ ਹੈ ਯਾਰ, ਤੂੰ ਤੇ ਬਸ ਉਹੀ ਗੱਲਾਂ, ਤੇਰੇ ਕੋਲ ਤਾਂ ਹੀ ਤੇ ਬਹੀਦਾ ਨਹੀਂਗਾ।
ਜੀ ਜੀ। ਹੂੰ।
ਮੈਂ ਕਿਹਾ ਕੀ ਹੋ ਗਿਆ? ਉਹ ਕਹਿੰਦਾ ਇਹਦੇ ਚਾਰ ਉੱਥੇ ਪਹਿਲਾਂ ਹੀ ਉਸ ਮੁਲਕ ਦੇ ਵਿੱਚ ਭੈਣ ਭਾਈ ਬੈਠੇ ਆ, ਇੱਧਰ ਜਾ ਕੇ ਤੇ ਅਸੀਂ ਤੇ ਹੋਰ 2-4 ਸਾਲਾਂ ਨੂੰ ਇਹ ਕਿੱਲਾ ਛੱਡ ਚਾਰ ਹੋਰ ਲੈ ਲਾਂਗੇ।
ਹਾਂ।
ਮੈਂ ਕਿਹਾ ਠੀਕ ਹੈ ਵੀਰੇ, ਠੀਕ ਹੈ।
ਅਸੀਂ ਵੀ ਜਾਣਾ ਨਾਲ, ਐਂ ਵੀ ਹੋਣਾ ਹੈ।
ਮੈਂ ਕਿਹਾ ਠੀਕ ਹੈ ਭਰਾਵਾ, ਤੂੰ ਇਹ ਵੇਚ ਤੇ ਅਗਲੇ ਨਾਲ ਦਿਆਂ ਨੂੰ 4 ਕਿੱਲਿਆਂ ਨੂੰ ਸਾਈ ਦੇ ਛੱਡ, ਫਿਰ ਹੋਰ ਕੀ ਹੈ।
ਜੀ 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 ਜੀ। ਸੁਖਦੀਪ ਜੀ ਦੱਸ ਰਹੇ ਨੇ ਕਿ ਕੈਨੇਡਾ ਦੇ ਵਿੱਚ LMIA ਜਿਹੜਾ ਉਹਨਾਂ ਦਾ ਪ੍ਰਬੰਧ ਸੀਗਾ, ਸਿਸਟਮ ਸੀਗਾ, ਉਹ ਬੰਦ ਕਰਤਾ ਕਹਿੰਦੇ ਜੀ।
ਉਹ ਆਰਜੀ ਸੀਗਾ ਸਾਹਿਬ, ਉਹ ਕਰੋਨਾ ਤੋਂ ਬਾਅਦ ਸੀਗਾ।
ਜੀ।
ਤਾਂ ਬਸ ਠੀਕ ਹੈ, ਉੱਥੇ ਉਹਨਾਂ ਨੇ ਮਜ਼ਦੂਰ ਜਿੰਨੇ ਕੁ ਸੱਦਣੇ ਸੀਗੇ ਉਹ ਆ ਗਏ, ਬਸ that's it.
ਹੂੰ।
ਉਹ ਤਾਂ ਓਵਰ ਕਰਾਊਡ ਹੋ ਗਿਆ ਉੱਥੇ ਕੰਮ।
ਜੀ।
ਜਿਹੜੇ ਉਹਨਾਂ ਦੇ ਉਧਰ ਦੇ ਬੋਰਨ ਬੱਚੇ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ।
ਬਿਲਕੁਲ।
ਉਹ ਤਾਂ ਹੀ ਤੇ ਫਿਰ ਤੁਹਾਨੂੰ ਪਤਾ ਇੱਕ ਕਲੈਸ਼ ਵੀ ਹੁੰਦਾ ਕਮਿਊਨਿਟੀ ਦੇ ਵਿੱਚ ਕਿ ਨਵਿਆਂ ਦਾ ਤੇ ਪੁਰਾਣਿਆਂ ਦਾ, ਉਹ ਵੀ ਉੱਥੇ ਭੇੜ ਚੱਲਦਾ ਹੈਗਾ।
ਹੁੰਦਾ ਬਿਲਕੁਲ ਬਿਲਕੁਲ। ਜੀ ਜੀ ਜੀ। ਬਿਲਕੁਲ ਬਿਲਕੁਲ। ਆਪਣੇ ਕੋਟਿਆਂ ਕੂਟਿਆਂ ਨੂੰ ਲੈ ਕੇ ਹੁੰਦਾ ਰਹਿੰਦਾ, ਉਧਰ ਇਹ ਚੱਲ ਰਿਹਾ।
ਸੋ ਇਹ ਸਭ ਉਹ ਟਰੂਡੋ ਸਾਹਿਬ ਜਿਹੜੇ ਸੀਗੇ, ਉਹਨਾਂ ਦੀ ਪੋਲਿਟਿਕਸ ਤੁਸੀਂ ਦੇਖ ਹੀ ਰਹੇ ਹੋ। ਉਹ ਬਸ ਪੈਸਾ ਖਿੱਚੀ ਗਏ, ਖਿੱਚੀ ਗਏ, ਆਪਦੀ ਰਾਜਨੀਤੀ ਚਲਾਈ ਗਏ ਤੇ ਜਿਹੜੇ ਉਹ ਪ੍ਰਬੰਧ ਸੀਗੇ ਨਹੀਂ ਹੋਏ ਉੱਥੇ।
ਜੀ।
ਤੁਸੀਂ ਕੈਨੇਡਾ ਰਹਿੰਦੇ ਬੰਦੇ ਨੂੰ ਪੁੱਛੋ, ਮੈਨੂੰ ਨਾ ਪੁੱਛੋ।
ਹੂੰ ਹੂੰ। ਜੀ ਬਿਲਕੁਲ ਬਿਲਕੁਲ।
ਉੱਥੇ ਜਿਸ ਤਰ੍ਹਾਂ ਦੇ ਹਾਲਾਤ ਨੇ, ਨੀਤੀਗਤ ਜਿਸ ਤਰ੍ਹਾਂ ਦੇ ਹਾਲਾਤ ਨੇ।
ਜੀ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲਦੇ ਹਾਂ।